ਜੀ ਸਾਰਿਆਂ ਨੂੰ ਕੀ ਹਾਲ ਚਾਲ ਆ? ਤੇ ਅੱਜ ਦਾ ਬਲੌਗ ਜਿਹੜਾ ਆਪਾਂ ਇੱਥੋਂ ਸਟਾਰਟ ਕਰਦੇ ਆ। ਤੇ ਟਾਈਮ ਹੋ ਗਿਆ ਜੀ ਲਗਭਗ ਦਸ ਵਜੇ ਦਾ, ਕਿਉਂਕਿ ਸਵੇਰੇ ਆਪਾਂ ਤਦ ਕਰਕੇ ਉੱਠ ਜਲਦੀ ਗਏ ਆ, ਪਰ ਕੰਮਕਾਰ ਕਰਦੇ ਕਰਦੇ ਆਪਾਂ ਨੂੰ ਦਸ ਵੱਜ ਗਏ। ਤੇ ਅੱਜ ਦਾ ਬਲੌਗ ਜਿਹੜਾ ਆਪਾਂ ਦਸ ਵਜੇ ਚਾਲੂ ਕਰਦੇ ਆ। ਤੇ ਸਾਹਮਣੇ ਹੈਗਾ ਜੀ ਵਿਆਹ, ਤੇ ਆਪਾਂ ਖਾਵਾਂਗੇ ਅੱਜ ਪਕੌੜੇ ਤੇ ਵੇਖਦੇ ਆ ਵਿਆਹ ਦੇ ਵਿੱਚ ਕੀ ਕੀ ਵੈਰਾਈਟੀਆਂ, ਤੇ ਫਿਰ ਵੀ ਆਪਾਂ ਪਕੌੜੇ ਖਾਣ ਜਾਵਾਂਗੇ ਤੇ ਵੇਖਦੇ ਆ ਕੀ ਮਿਲਦਾ ਪਕੌੜਿਆਂ ਦੇ ਵਿੱਚ। ਤੇ ਆਜੋ ਤੁਹਾਨੂੰ ਵੀ ਨਾਲੇ ਦਿਖਾਉਂਦੇ ਆ ਕੀ ਵੈਰਾਈਟੀ ਬਣਾਈ ਉਹਨਾਂ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਆ ਕਰੋ। ਜਿਹੜੀ ਵੀਡੀਓ ਨੂੰ ਤੁਸੀਂ ਹੁਣ ਫਿਰ ਪਿਆਰ ਦਿੱਤਾ, ਉਹਦੇ ਲਈ ਆਪਾਂ ਤੁਹਾਡਾ ਕਰਦੇ ਆ ਜੀ ਧੰਨਵਾਦ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੇ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ। ਨਹਾ ਧੋ ਕੇ ਫਿਰ ਜਾਂਦੇ ਆਪਾਂ ਉਧਰ, ਮਤਲਬ ਕਿ ਉਧਰ ਵੀ ਤਿਆਰੀ ਤਿਉਰੀ ਹੁੰਦੀ ਆ। ਤੇ ਉੱਪਰ ਵੀ ਆਪਣੇ ਦੇ ਆ ਤਿਆਰੀ ਕਰਨ, ਮਿਸਤਰੀ ਅੰਦਰ ਲੱਗੇ ਆ ਪੱਥਰ ਵਾਲੇ, ਉਹ ਦੇ ਆ ਜੀ ਕਿਚਨ ਦੀ ਰਗੜਾਈ ਕਰਨ ਅੰਦਰ ਨਾ ਮਸ਼ੀਨ ਕਰ। ਵੀਡੀਓ ਦੇ ਵਿੱਚ ਕੀ ਕਰਦੇ ਪਏ ਆ, ਆਇਓ ਫਿਰ ਦਿਖਾਉਂਦੇ। ਤੇ ਇਹ ਹੁੰਦੀ ਆ ਜੀ ਰਗੜਾਈ ਪੱਥਰ ਦੀ। ਕਿਚਨ ਬਣ ਗਿਆ, ਕਿਚਨ ਰੈਡੀ ਹੋ ਗਿਆ, ਉੱਪਰ ਵੀ ਲੱਗ ਗਈ ਆ ਟਾਇਲ ਟਾਇਲ, ਕਮਰੇ ਵੀ ਸਾਰੇ ਰੈਡੀ ਹੋ ਚੁੱਕੇ ਆ। ਸਿਰਫ ਹੁਣ ਉੱਪਰਲੀ ਸਫਾਈ ਸਫੂਈ ਹੋਣੀ ਆ। ਕਿਚਨ ਦੇ ਸਾਰੇ ਲੱਗ ਗਏ, ਹੋ ਗਈ ਆ ਟਾਇਲ, ਕਮਰਾ ਐਨ ਰੈਡੀ ਹੋ ਗਿਆ। ਸਮਾਨ ਸਮੂਨ ਸਾਰਾ ਰੱਖਾਂਗੇ, ਫਿਰ ਤੁਹਾਨੂੰ ਦਿਖਾਉਂਦੇ ਵੀਡੀਓ ਦੇ ਵਿੱਚ। ਵੀਡੀਓ ਨੂੰ ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਓ। ਤੇ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ। ਤੁਹਾਨੂੰ ਦਿਖਾਉਂਦੇ ਆ ਆਪਾਂ ਬਰਾਤ, ਤੇ ਬਰਾਤ ਆ ਚੁੱਕੀ ਆ। ਤੇ ਆਇਓ ਤੁਹਾਨੂੰ ਬਰਾਤ ਦਿਖਾਉਂਦੇ ਆ। ਹੁਣ ਆਪਾਂ ਚੱਲੇ ਆ ਜੀ ਪਕੌੜੇ ਖਾਣ। ਲਓ ਜੀ, ਬਰਾਤ ਆ ਚੁੱਕੀ ਆ ਤੇ ਪੈਣ ਤੇ ਜੀ ਭੰਗੜੇ। ਲੋ ਗਾਇਸ, ਤੇ ਬਰਾਤ ਆ ਚੁੱਕੀ ਆ ਤੇ ਹੁਣ ਆਪਾਂ ਮਿਲਦੇ ਆ ਤੁਹਾਨੂੰ ਉੱਥੇ ਬਰਾਤ ਦੇ ਵਿੱਚ। ਤੇ ਹੁਣ ਪੀਵਾਂਗੇ ਚਾਹ, ਨਾਲ ਪਕੌੜੇ ਖਾਣੇ ਆ। ਮਿਲਦੇ ਹੁਣ ਤੇ ਬਣੇ ਰਹੋ ਵੀਡੀਓ ਦੇ ਨਾਲ।
ਤੇ ਅੱਜ ਹੋਣ ਦੀ ਆ, ਮਿਸਤਰੀ ਚਲ ਗਏ, ਘਰ ਦੀ ਸਾਰੀ ਸਫਾਈ ਕਰਕੇ ਹੁਣ ਕਰਨੇ ਆਪਾਂ ਬਾਹਰ ਦੀ ਸਫਾਈ।
ਟਾਇਲ ਟੂਲ ਸਾਰੀ ਲੱਗ ਚੁੱਕੀ ਆ ਤੇ ਆਪਾਂ ਕਰਦੇ ਪਏ ਆ ਜੀ ਬਾਹਰ ਦੀ ਸਫਾਈ, ਤੇ ਦਿਖਾਉਂਦੇ ਆ ਤੁਹਾਨੂੰ। ਆਇਓ ਫਿਰ।
ਆਹ ਸਭ ਤੋਂ ਵੱਡਾ ਭਾਂਡਾ ਸਾਡੇ ਘਰ।
ਤੇ ਡੈਡੀ ਤੇ
ਵਿਆਹ ਵੀ ਵਾਲੀ ਬੁਕਿੰਗ ਕਰਨੀ ਆ, ਉਹ ਭਾਂਡਾ ਭਾਂਡਾ।
ਡੈਡੀ ਤੇ
ਆ ਵੀ ਫੜੋ।
ਵਾਈਫ ਮੇਰੇ ਲੱਗੇ ਆ ਸਫਾਈ ਕਰਨ, ਮੈਡਮ ਵੀ ਦੇ ਆ। ਇੱਥੋਂ ਤੱਕ ਪੂਰਾ ਏਰੀਆ ਸਫਾਈ ਕਰਨੀ ਆ। ਮੈਂ ਲਾਇਆ ਵਾ ਅੱਜ ਸੀਮੈਂਟ, ਮੇਰਾ ਜੜੈਨ ਜਿਹਾ ਖਰਾਬ ਹੋ ਗਿਆ ਸੀ, ਇੱਥੋਂ ਤੱਕ ਮੈਂ ਪੂਰਾ ਕਵਰ ਕੀਤਾ, ਉਹ ਉੱਥੋਂ ਤੱਕ ਲੈ ਕੇ ਜਾਣਾ ਪੂਰਾ। ਇੱਧਰ ਆਉਂਦੀ ਆ ਜੀ ਸਫਾਈ, ਕਰੋ ਕਰੋ। ਮੈਡਮ ਨੂੰ ਲਾਇਆ ਝਾੜੂ ਤੇ ਤੇ ਅੰਦਰੋਂ ਪੂਰੀ ਟਾਇਲ ਲੱਗ ਚੁੱਕੀ ਆ, ਉਹ ਤੁਹਾਨੂੰ ਵੀਡੀਓ ਦੇ ਵਿੱਚ ਮੈਂਸ਼ਨ ਜ਼ਰੂਰ ਕਰਾਂਗੇ। ਮੋਗਾ ਸਿਰਫ ਕੱਲ ਧੋਆ ਧਵਾਈ ਹੋਣੀ ਆ।
ਜਿੰਨੀ ਕੁ ਚਾਹੀਦੀ ਹੋਗੀ ਉਨੀ ਕੁ।
ਓਕੇ ਗਾਇਸ, ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਆ ਕਰੋ। ਮਿਲਦੇ ਆਪਾਂ ਤੁਹਾਨੂੰ ਥੋੜੀ ਦੇਰ ਬਾਅਦ, ਕਿਉਂਕਿ ਇਹ ਤੁਹਾਨੂੰ ਦਿਖਾ ਦਿੱਤਾ ਸਫਾਈ ਵਗੈਰਾ ਹੁੰਦੀ ਆ ਤੇ ਆਪਾਂ ਥੋੜੇ ਜਿਹੇ ਬਿਜੀ ਆ, ਤੇ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ।
ਮੈਂ ਬਣਾਉਂਦੀ ਆ, ਤੁਸੀਂ ਬਣਾਓ। ਗਾਈਜ਼, ਇਹ ਹੁੰਦੀ ਸਫਾਈ, ਰੇਤ ਪਾਉਂਦੇ ਆ ਜਿਹੜੀ ਥੋੜ੍ਹੀ ਵੇਸਟ ਹੋ ਗਈ, ਬਾਕੀ ਆ ਪੱਥਰ ਪੁੱਥਰ ਵੇਸਟ ਪਿਆ ਵਾ ਤੇ ਆ ਥੋੜੀ ਬਹੁਤੀ ਬਚੀ, ਬਾਕੀ ਸਾਰੀ ਸਫਾਈ ਹੋ ਗਈ ਆ। ਤੇ ਸਾਡੀ ਹੁਣ ਪਾਉਣਾ।
ਗਾਇਸ, ਤੇ ਸਾਡੀ ਹੋ ਚੁੱਕੀ ਆ ਏਰੀਏ ਦੀ ਸਫਾਈ। ਭਾਈ ਗੱਡੀ ਧੋਂਦੇ ਆ ਸਾਹਮਣੇ ਤੇ ਏਰੀਆ ਸਾਡਾ ਹੋ ਗਿਆ, ਅੰਦਰੋਂ ਵੀ ਹੋ ਗਈ ਆ। ਮੰਮੀ ਬੈਠੀ ਬਾਹਰ, ਮੰਮੀ ਭਾਜੀ ਫੋਨ ਮੰਗਣ ਦਿਆ। ਹਾਂਜੀ ਮੈਡਮ, ਕਿੰਨਾ ਕੰਮ ਰਹਿ ਗਿਆ?
ਥੋੜੇ ਰਹਿ ਗਿਆ ਬਸ।
ਤੇ ਓਕੇ ਗਾਇਸ, ਤੇ ਮਿਲਦੇ ਆ ਤੁਹਾਨੂੰ ਆਪਾਂ ਥੋੜੀ ਦੇਰ ਬਾਅਦ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਅੰਦਰ ਦਾ ਏਰੀਆ ਤੁਹਾਨੂੰ ਦਿਖਾਈ ਦਿੰਦੇ ਕਰੀ ਅੰਦਰ ਦਾ। ਚਲੋ ਹੈਲੋ ਗਾਇਸ, ਅੰਦਰ ਦਾ ਏਰੀਆ ਤੁਸੀਂ ਵੇਖ ਸਕਦੇ, ਟਾਇਲ ਟੂਲ ਲੱਗ ਗਈ ਆ, ਪੱਥਰ ਵੀ ਲੱਗ ਗਿਆ ਸਾਰਾ ਤੇ ਅੰਦਰ ਸਾਰੇ ਰੈਡੀ ਹੋ ਗਏ ਆ। ਤੇ ਆਹ ਪੱਥਰ ਲਾਇਆ ਬੂਹੇ ਦੇ ਨਾਲ ਦਰਵਾਜ਼ੇ ਦੇ, ਤੇ ਉਹ ਲਾਈ ਆ ਟੱਕਰ ਅੱਜ। ਤੇ ਕਿਚਨ ਪੂਰਾ ਰੈਡੀ ਹੋ ਗਿਆ ਆ। ਗੋਲਾ ਉਹਨੇ ਬੰਨਤਾ, ਪੂਰਾ ਰਗੜਾਈ ਕਰਤੀ ਹੈ। ਗੋਲੇ ਦਾ ਜਡੈਨ ਵੇਖ ਸਕਦੇ ਤੁਸੀਂ, ਪੂਰਾ ਮਤਲਬ ਕਿ ਰਗੜਾਈ ਕਰਤੀ ਹੈ। ਤੇ ਟਾਇਲ ਲੱਗ ਗਈ ਇੱਥੋਂ ਤੱਕ, ਪੂਰੀ ਪੂਰੀ ਟਾਇਲ ਲੱਗ ਗਈ। ਕਿਚਨ ਸਾਡਾ ਪੂਰਾ ਰੈਡੀ ਹੋ ਗਿਆ ਹੈ। ਮਤਲਬ ਕੱਲ੍ਹ ਸਫਾਈ ਹੋਏਗੀ, ਇੱਕ ਵਾਰੀ ਤੁਹਾਨੂੰ ਫੇਰ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ। ਤੇ ਅੰਦਰ ਵੀ ਰੈਡੀ ਹੋ ਗਿਆ। ਠੀਕ ਹੈ ਗੱਲ। ਤੇ ਓਕੇ ਗਾਇਸ, ਤੇ ਮਿਲਦੇ ਆ ਤੁਹਾਨੂੰ ਕੱਲ੍ਹ ਆਪਾਂ ਥੋੜੀ ਦੇਰ ਉਹ ਓਕੇ ਗਾਇਸ, ਤੇ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ, ਕਿਉਂਕਿ ਥੋੜਾ ਬਹੁਤਾ ਕੰਮ ਕਰ ਲਏ, ਫਿਰ ਤੁਹਾਨੂੰ ਮਿਲਦੇ ਆ ਰਾਤ ਨੂੰ। ਖਲਾਰਾ ਚੁੱਕਦੇ ਆ ਕਿਉਂਕਿ ਪਸੀਨਾ ਹੀ ਬਹੁਤ ਆਇਆ। ਤੇ ਮਿਲਦੇ ਆ ਆਪਾਂ ਥੋੜੀ ਦੇਰ ਬਾਅਦ ਤੁਹਾਨੂੰ, ਠੀਕ ਹੈ ਜੀ। ਇਸ ਤੇ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ, ਕਿਉਂਕਿ ਗਰਮੀ ਬੜੀ ਆ, ਪਸੀਨਾ ਪਸੂਨਾ ਆਇਆ ਵਾ ਤੇ ਅੰਦਰ ਬਾਹਰ ਕੰਮ ਚੱਲਣ ਦਿਆ ਥੋੜਾ ਜਿਹਾ ਕਰਕੇ ਫਿਰ ਤੁਹਾਨੂੰ ਦੱਸਾਂਗੇ। ਤੇ ਥੋੜਾ ਜਿਹਾ ਆਪਣਾ ਦਰਬਾਰ ਦਾ ਵੀ ਕੰਮ ਪਿਆ ਵਾ, ਦਰਬਾਰ ਦਾ ਵੀ ਅਜੇ ਕਰਨਾ, ਕਿਉਂਕਿ ਕੱਲ੍ਹ ਸਾਡਾ ਹੈਗਾ ਜੀ ਦਰਬਾਰ ਦਾ, ਕੱਲ੍ਹ ਹੈਗਾ ਵੀਰਵਾਰ, ਤੇ ਆਪਾਂ ਫੋਟੋ ਫੋਟੋਆਂ ਲਾਉਣੀਆਂ ਦਰਬਾਰ ਦੇ ਵਿੱਚ, ਸੇਵਾ ਸੁਵਾ ਕਰਨੀ ਹੈ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਓ। ਤੇ ਓਕੇ ਗਾਇਸ, ਬਾਏ ਬਾਏ।